ਤਾਂ ਅਡਾਨੀ ਗਰੁੱਪ ਨਾਲ ਜੁੜੀ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ। ਗੌਤਮ ਅਡਾਨੀ ਨੂੰ ਇੱਕ ਬਹੁਤ ਵੱਡਾ ਦੂਜਾ ਇੱਕ ਹੋਰ ਝਟਕਾ ਲੱਗਿਆ। ਤਾਂ ਦੱਸ ਦੇ ਕਿ ਕੱਲ ਅਮਰੀਕਨ ਅਦਾਲਤ ਦੇ ਵੱਲੋਂ, ਨਿਊਯਾਰਕ ਦੀ ਅਦਾਲਤ ਦੇ ਵੱਲੋਂ ਰਿਸ਼ਵਤਖੋਰੀ ਦੇ ਇਲਜ਼ਾਮ ਲੱਗਣ ਮਗਰੋਂ ਤਾਂ ਦੱਸ ਦਈਏ ਕਿ ਹੁਣ ਅਡਾਨੀ ਗਰੁੱਪ ਨੂੰ ਇੱਕ ਵੱਡਾ ਝਟਕਾ ਲੱਗ ਚੁੱਕਿਆ। ਕੀਨੀਆ ਦੇ ਰਾਸ਼ਟਰਪਤੀ ਦੇ ਵੱਲੋਂ 200 ਜਿਹੜਾ ਮਿਲੀਅਨ ਡਾਲਰ ਦੀ ਡੀਲ ਨੂੰ ਕੈਂਸਲ ਕੀਤਾ ਗਿਆ ਤੇ ਨਾਲ ਇੱਕ 500 ਮਿਲੀਅਨ ਡਾਲਰ ਦੀ ਡੀਲ ਹੋਰ ਸੀ, ਉਸ ਨੂੰ ਵੀ ਰੱਦ ਕਰ ਦਿੱਤਾ ਗਿਆ। ਕੁੱਲ ਮਿਲਾ ਕੇ 700 ਮਿਲੀਅਨ ਡਾਲਰ ਦੀਆਂ ਡੀਲਾਂ ਕੈਂਸਲ ਹੋ ਚੁੱਕੀਆਂ ਨੇ ਜੋ ਅਡਾਨੀ ਗਰੁੱਪ ਦੇ ਨਾਲ ਕੀਤੀਆਂ ਹੋਈਆਂ ਸੀ ਕੀਨੀਆ ਨੇ। ਤਾਂ ਦੱਸ ਦਈਏ ਕਿ ਇਸ ਦੇਸ਼ ਨੇ ਇੱਕ ਵੱਡਾ ਝਟਕਾ ਗੌਤਮ ਅਡਾਨੀ ਨੂੰ ਦਿੱਤਾ ਹੈ। ਪਿਛਲੇ ਦਿਨਾਂ ਦੇ ਵਿੱਚ ਜੇ ਗੱਲ ਕਰੀਏ ਤਾਂ ਕੱਲ ਦੀ ਗੱਲ ਦੇ ਵਿੱਚ ਜਿਹੜਾ ਕਿਤੇ ਨਾ ਕਿਤੇ ਲਗਾਤਾਰ ਘਿਰਦੇ ਨਜ਼ਰ ਆਏ ਗੌਤਮ ਅਡਾਨੀ ਤੇ ਉਹਨਾਂ ਦੇ ਭਤੀਜੇ ਸਾਗਰ ਅਡਾਨੀ, ਜਿਨ੍ਹਾਂ ਨੂੰ ਨਿਊਯਾਰਕ ਦੀ ਅਦਾਲਤ ਦੇ ਵਿੱਚ ਦੋਸ਼ ਲਗਾਏ ਗਏ ਉਹਨਾਂ ਦੇ ਉੱਪਰ ਰਿਸ਼ਵਤਖੋਰੀ ਦੇ, ਤੇ ਰਿਸ਼ਵਤਖੋਰੀ ਦੇ ਇਲਜ਼ਾਮਾਂ ਮਗਰੋਂ ਜਿਹੜਾ ਦੱਸ ਦਈਏ ਕਿ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਚਰਚਾਵਾਂ ਚੱਲਦੀਆਂ ਔਰ ਰਾਹੁਲ ਗਾਂਧੀ ਜੋ ਕਿ ਐਲਓਪੀ ਨੇ, ਉਹਨਾਂ ਦੇ ਵੱਲੋਂ ਕਹਿ ਦਿੱਤਾ ਜਾਂਦਾ ਕਿ ਪਹਿਲਾਂ ਭਾਰਤ ਗ੍ਰਿਫਤਾਰ ਕਰ ਲਿਆ ਗੌਤਮ ਅਡਾਨੀ ਨੂੰ ਤੇ ਬਾਅਦ ਦੇ ਵਿੱਚ ਅਮਰੀਕਾ ਨੂੰ ਇਹ ਗ੍ਰਿਫਤਾਰੀ ਦੇ ਮਗਰੋਂ ਜਿਹੜਾ ਐਕਸਟਰਾਡਾਈਟ ਕਰਾ ਕੇ ਗੌਤਮ ਅਡਾਨੀ ਨੂੰ ਸੌਂਪਿਆ ਜਾਵੇ। ਤਾਂ ਦੱਸ ਦਈਏ ਕਿ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ, ਕੀਨੀਆ ਨੇ ਵੱਡਾ ਝਟਕਾ ਦਿੱਤਾ। ਵਿਲੀਅਮ ਰੂਟੋ ਜੋ ਕਿ ਰਾਸ਼ਟਰਪਤੀ ਨੇ ਕੀਨੀਆ ਦੇ, ਤਾਂ ਕੀਨੀਆ ਦੇ ਰਾਸ਼ਟਰਪਤੀ ਨੇ ਸਾਰੀਆਂ ਡੀਲਾਂ ਕੈਂਸਲ ਕਰ ਦਿੱਤੀਆਂ ਨੇ। ਜੋ ਜੋ ਡੀਲਾਂ, ਜੋ ਜੋ ਸਮਝੌਤੇ, ਜੋ ਜੋ ਸੌਦੇ ਹੋਏ ਸੀ ਅਡਾਨੀ ਗਰੁੱਪ ਦੇ ਨਾਲ, ਜਿਨ੍ਹਾਂ ਦੇ ਵਿੱਚ ਇੱਕ ਹਾਈਡਰੋ ਪਾਵਰ ਪਲਾਂਟ ਨੂੰ ਲੈ ਕੇ ਸੀ ਔਰ ਦੂਜਾ ਜੇ ਗੱਲ ਕਰੀਏ ਏਅਰਪੋਰਟਸ ਨੂੰ ਲੈ ਕੇ ਸੀ ਕਿ ਏਅਰਪੋਰਟਸ ਦਾ ਵਿਸਤਾਰ ਕਿਵੇਂ ਕੀਤਾ ਜਾਣਾ ਜਾਂ ਏਅਰਪੋਰਟਸ ਬਣਾਉਣ ਨੂੰ ਲੈ ਕੇ ਨਵੇਂ ਏਅਰਪੋਰਟਸ ਦੇ ਉੱਪਰ ਅਲੱਗ-ਅਲੱਗ ਤਰ੍ਹਾਂ ਦੀਆਂ ਸਹੂਲਤਾਂ ਦੇਣ ਨੂੰ ਲੈ ਕੇ ਵੱਖੋ-ਵੱਖ ਸੌਦੇ ਹੋਏ ਸੀ। ਕੁੱਲ ਮਿਲਾ ਕੇ ਸਾਡੇ ਦੱਸ ਦਈਏ ਕਿ ਕੁੱਲ ਮਿਲਾ ਕੇ ਜਿਹੜਾ 700 ਮਿਲੀਅਨ ਡਾਲਰ ਦੀ ਇਹ ਡੀਲ ਬਣਦੀ ਸੀ ਸਾਰੀਆਂ ਡੀਲਾਂ ਨੂੰ ਮਿਲਾ ਕੇ। ਤਾਂ ਦੱਸ ਦਈਏ ਕਿ ਹੁਣ 700 ਮਿਲੀਅਨ ਡਾਲਰ ਦੀ ਡੀਲ ਕੈਂਸਲ ਹੋ ਚੁੱਕੀ ਹੈ ਜੋ ਅਡਾਨੀ ਗਰੁੱਪ ਨਾਲ ਕੀਤੀ ਹੋਈ ਸੀ ਕੀਨੀਆ ਨੇ। ਤਾਂ ਕੀਨੀਆ ਦੇ ਰਾਸ਼ਟਰਪਤੀ ਨੇ ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ ਨਾ ਆਉਣ ਤੋਂ ਬਾਅਦ ਦੱਸ ਦਈਏ ਕਿ ਅਡਾਨੀ ਨੂੰ ਇੱਕ ਵੱਡਾ ਝਟਕਾ ਦੇ ਦਿੱਤਾ ਹੈਗਾ। ਕੱਲ ਇੱਕ ਵੱਡਾ ਝਟਕਾ ਲੱਗਿਆ ਜਦੋਂ ਨਿਊਯਾਰਕ ਦੀ ਅਦਾਲਤ ਦੇ ਵੱਲੋਂ ਦੱਸ ਦਈਏ ਕਿ ਰਿਸ਼ਵਤਖੋਰੀ ਦੇ ਇਲਜ਼ਾਮ ਲਗਾਏ ਜਾਂਦੇ ਔਰ ਕਿਹਾ ਜਾਂਦਾ ਕਿ 2000 ਕਰੋੜ 225 ਮਿਲੀਅਨ ਡਾਲਰ ਦੀ ਰਿਸ਼ਵਤ ਦਿੱਤੀ ਅਮਰੀਕਨ ਜਿਹੜੇ ਇਨਵੈਸਟਰ ਸੀ ਉਹਨਾਂ ਦੇ ਵਿੱਚੋਂ ਕਈ ਅਧਿਕਾਰੀਆਂ ਨੂੰ, ਤੇ ਨਾਲ ਹੀ ਜਿਹੜਾ ਕਿਹਾ ਜਾਂਦਾ ਸੀ ਕਿ ਰਿਸ਼ਵਤ ਤਾਂ ਦਿੱਤੀ ਗਈ ਕਿ ਅਜਿਹੇ ਜਿਹੜੇ ਟੈਂਡਰ ਲਗਾ ਲਓ ਜਾਂ ਕਹਿ ਲਈਏ ਕਿ ਅਜਿਹੇ ਬਿਜ਼ਨਸ ਦੇ ਵਿੱਚ ਇਨਵੈਸਟ ਕਰਨਾ ਸੀ ਜਿਨ੍ਹਾਂ ਤੋਂ ਬਿਲੀਅਨ 5 ਬਿਲੀਅਨ ਡਾਲਰ ਕਿਹਾ ਜਾਂਦਾ ਹੈ ਕਿ 16,000 ਤੋਂ ਵੱਧ ਕਰੋੜ ਡਾਲਰ ਦੀ ਜਿਹੜੀ ਹੈ ਕਮਾਈ ਹੋਣੀ ਸੀ, ਮੁਨਾਫਾ ਹੋਣਾ ਸੀ। ਤਾਂ 2000 ਡਾਲਰ ਦੀ ਰਿਸ਼ਵਤ ਦਿੱਤੀ ਗਈ, 16,800 ਕਰੋੜ ਰੁਪਇਆ ਬਣਾਉਣ ਵਾਸਤੇ, ਕਿਉਂਕਿ ਉਹ ਜੇ ਨਿਵੇਸ਼ ਜਿਹੜੇ ਆ ਕੀਤੇ ਜਾਣੇ ਸੀ, ਜਿਹਦੇ ਕਰਕੇ ਇੰਨਾ ਰੁਪਇਆ ਗੌਤਮ ਅਡਾਨੀ ਤੇ ਸਾਗਰ ਅਡਾਨੀ, ਜਿਸ ਦਾ ਨਾਂ ਆਇਆ, ਨਿਊਯਾਰਕ ਦੀ ਅਦਾਲਤ ਦੇ ਵੱਲੋਂ ਦੋਸ਼ੀ ਠਹਿਰਾਏ ਗਏ। ਹਾਲਾਂਕਿ ਦੋਸ਼ ਤੈਅ ਨਹੀਂ ਹੋਏ, ਦੋਸ਼ ਫਰੇਮ ਕੀਤੇ ਗਏ ਨੇ ਨਿਊਯਾਰਕ ਦੀ ਅਦਾਲਤ ਦੇ ਵੱਲੋਂ। ਤਾਂ ਦੱਸ ਦਈਏ ਕਿ ਹੁਣ ਇੰਨੇ ਡਾਲਰਾਂ ਦਾ ਘਾਟਾ ਅਡਾਨੀ ਨੂੰ ਪਹਿਲਾਂ ਤਾਂ ਕੱਲ ਜਦੋਂ ਮਾਰਕੀਟ ਪੂਰੀ ਡਿੱਗ ਜਾਂਦੀ ਹੈ, ਸਟਾਕ ਮਾਰਕੀਟ ਡਿੱਗ ਜਾਂਦੀ ਹੈ, ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਉਸ ਤੋਂ ਬਾਅਦ ਲੋਅਰ ਸਰਕਟ ਵੀ ਲੱਗ ਜਾਂਦਾ ਅਡਾਨੀ ਗਰੁੱਪ ਦੇ ਜਿੰਨੇ ਸ਼ੇਅਰ ਨੇ। ਤੇ ਅੱਜ ਕੀਨੀਆ ਦੇ ਵੱਲੋਂ ਇੱਕ ਵੱਡਾ ਝਟਕਾ ਹੋਰ ਦੇ ਦਿੱਤਾ ਗਿਆ, 700 ਮਿਲੀਅਨ ਡਾਲਰ ਦੀ ਡੀਲ, ਜਿਹਦੇ ਵਿੱਚ ਵੱਖੋ ਵੱਖਰੇ ਸੌਦੇ ਸੀ, ਵੱਖੋ ਵੱਖਰੀਆਂ ਜਿਹੜੀਆਂ ਉਹਨਾਂ ਦੇ ਵੱਲੋਂ ਮੀਟਿੰਗਾਂ ਕੀਤੀਆਂ ਗਈਆਂ ਤੇ ਨਾਲ ਹੀ ਕਈ ਪਾਵਰ ਪਲਾਂਟ ਸੀਗੇ। ਤੇ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਏਅਰਪੋਰਟਸ ਨੂੰ ਲੈ ਕੇ ਕਾਫੀ ਡੀਲਾਂ ਹੋਈਆਂ ਸੀ ਔਰ ਕੁੱਲ ਮਿਲਾ ਕੇ ਡੀਲ ਬਣਦੀਆਂ ਸੀ ਸਾਰੀਆਂ, 700 ਮਿਲੀਅਨ ਡਾਲਰ ਦਾ ਸੌਦਾ ਬਣਦਾ ਸੀ। ਇਹ 700 ਮਿਲੀਅਨ ਡਾਲਰ ਦਾ ਸੌਦਾ ਰੱਦ ਕਰ ਦਿੱਤਾ ਗਿਆ ਹੈ। ਕੀਨੀਆ ਦੇ ਰਾਸ਼ਟਰਪਤੀ ਵਿਲੀਅਮ ਰੂਟੋ ਦੇ ਵੱਲੋਂ ਇਹ ਇੱਕ ਸਖਤ ਫੈਸਲਾ ਲਿਆ ਗਿਆ, ਜਦੋਂ ਅਮਰੀਕਾ ਦੀ ਅਦਾਲਤ ਦੇ ਵਿੱਚ ਚਾਰਜੇਸ ਫਰੇਮ ਹੋਏ, ਚਾਰਜੇਸ ਜਿਹੜੇ ਆ ਲਗਾਏ ਗਏ ਨੇ। ਹਾਲਾਂਕਿ ਹਜੇ ਦੋਸ਼ ਤੈਅ ਨਹੀਂ ਹੋਏ, ਦੋਸ਼ ਲਗਾਏ ਗਏ ਨੇ। ਗੌਤਮ ਅਡਾਨੀ ਤੇ ਉਹਨਾਂ ਦੇ ਭਤੀਜੇ ਸਾਗਰ ਅਡਾਨੀ ਸਮੇਤ 7 ਜਣਿਆਂ ਦੇ ਉੱਪਰ ਇਹ ਦੋਸ਼ ਲਗਾਏ ਗਏ ਨੇ, ਪਰ ਦੂਜੇ ਪਾਸੇ ਅਡਾਨੀ ਗਰੁੱਪ ਨੇ ਇਹਨਾਂ ਦੋਸ਼ਾਂ ਨੂੰ ਸਿਰੇ ਤੋਂ ਖਾਰਜ ਵੀ ਕੀਤਾ। ਤਾਂ ਅਡਾਨੀ ਗਰੁੱਪ ਦਾ ਪੱਖ ਵੀ ਤੁਹਾਨੂੰ ਦੱਸ ਦਿੰਦੇ ਹਾਂ। ਅਡਾਨੀ ਗਰੁੱਪ ਦੇ ਵੱਲੋਂ ਕੱਲ੍ਹ ਇੱਕ ਪ੍ਰੈਸ ਰਿਲੀਜ਼ ਕੀਤੀ ਗਈ, ਇੱਕ ਬਿਆਨ ਰਿਲੀਜ਼ ਕੀਤਾ ਗਿਆ, ਜਿਹਦੇ ਵਿੱਚ ਉਹਨਾਂ ਦੇ ਵੱਲੋਂ ਲਿਖਿਆ ਗਿਆ ਕਿ ਇਹ ਸਾਰਾ ਕੁਝ ਬੇਬੁਨਿਆਦ ਤੇ ਝੂਠ ਹੈ, ਅਜਿਹੇ ਕੋਈ ਵੀ ਗੱਲ ਨਹੀਂ ਹੈ, ਅਜਿਹੀਆਂ ਕੋਈ ਵੀ ਰਿਸ਼ਵਤਾਂ ਵਾਲੀ ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ, ਅਜਿਹਾ ਕੁਝ ਨਹੀਂ ਹੈ, ਸਾਰਾ ਕੁਝ ਬੇਬੁਨਿਆਦ ਤੇ ਝੂਠ ਹੈ। ਤਾਂ ਦੱਸ ਦਈਏ ਕਿ ਅਜਿਹਾ ਅਡਾਨੀ ਗਰੁੱਪ ਦੇ ਵੱਲੋਂ ਕੱਲ ਆਪਣੇ ਪੱਖ ਦੇ ਵਿੱਚ ਕਿਹਾ ਗਿਆ, ਜਦੋਂ ਅਮਰੀਕਾ ਦੀ ਦੱਸ ਦਈਏ ਕਿ ਅਦਾਲਤ ਦੇ ਵੱਲੋਂ ਦੋਸ਼ ਲਗਾਏ ਗਏ ਸੀ ਰਿਸ਼ਵਤ ਦੇ। ਹਾਲਾਂਕਿ ਦੋਸ਼ ਫਰੇਮ ਨਹੀਂ ਹੋਏ, ਦੋਸ਼ ਤੈਅ ਨਹੀਂ ਹੋਏ, ਇਹ ਦੋਸ਼ ਜਿਹੜੇ ਆ ਸਿਰਫ ਅਜੇ ਲਗਾਏ ਗਏ ਨੇ। ਤੇ ਦੂਜੇ ਪਾਸੇ ਅਡਾਨੀ ਗਰੁੱਪ ਦਾ ਪੱਖ ਇਹ ਵੀ ਸੀ ਕਿ ਅਸੀਂ ਇਹਨਾਂ ਦੇ ਉੱਪਰ ਆਪਣੀ ਲੀਗਲ ਟੀਮ ਨੂੰ ਜਿਹੜਾ ਬਿਠਾ ਦਿੱਤਾ ਔਰ ਉਸਨੇ ਫੈਸਲਾ ਅੱਗੇ ਲੈਣਾ ਜਾਂ ਸਾਰੀ ਕਾਰਵਾਈ ਸਾਡੀ ਲੀਗਲ ਟੀਮ ਕਰ ਰਹੀ ਆ। ਤਾਂ ਦੱਸ ਦਈਏ ਕਿ ਹੁਣ ਜਿਹੜਾ ਇਹ ਅਡਾਨੀ ਦੇ ਜਵਾਬ ਤੋਂ ਬਾਅਦ ਕੀਨੀਆ ਦੇ ਵੱਲੋਂ ਅੱਜ ਇੱਕ ਵੱਡਾ ਜਵਾਬ ਅਡਾਨੀ ਗਰੁੱਪ ਨੂੰ ਉਦੋਂ ਦੇ ਦਿੱਤਾ ਗਿਆ, ਜਦੋਂ ਉਹਨਾਂ ਨੇ ਆਪਣੀਆਂ ਡੀਲਾਂ ਜਿਹੜੀਆਂ ਅਡਾਨੀ ਗਰੁੱਪ ਨਾਲ ਹੋਈਆਂ, ਜਿੰਨੇ ਸੌਦੇ ਹੋਏ ਦੇਸ਼ ਦੇ ਵਿੱਚ ਵੱਖੋ ਵੱਖਰੇ, ਜਿਹੜਾ ਕੋਈ ਏਅਰਪੋਰਟਸ ਬਣਾਉਣ ਨੂੰ ਲੈ ਕੇ ਜਾਂ ਏਅਰਪੋਰਟਸ ਦੇ ਵਿੱਚ ਕੁਝ ਜੰਤਰ ਲਾਉਣ ਨੂੰ ਲੈ ਕੇ ਜਾਂ ਦੂਜੇ ਪਾਸੇ ਕਈ ਪਾਵਰ ਪਲਾਂਟ ਲਗਾਉਣ ਨੂੰ ਲੈ ਕੇ, ਤਾਂ ਇਹ ਸਾਰਾ ਕੁਝ ਜਿਹੜਾ 700 ਮਿਲੀਅਨ ਡਾਲਰ ਦਾ ਸੌਦਾ ਹੋਇਆ ਸੀਗਾ ਤੇ ਇਹ ਹੁਣ ਸੌਦਾ ਰੱਦ ਕਰ ਦਿੱਤਾ ਗਿਆ ਹੈ। ਕੀਨੀਆ ਦੇ ਰਾਸ਼ਟਰਪਤੀ ਵਿਲੀਅਮ ਰੂਟੋ ਦਾ ਵੱਡਾ ਐਲਾਨ ਸਾਹਮਣੇ ਆਇਆ ਔਰ ਇੱਕ ਵੱਡਾ ਝਟਕਾ ਅਡਾਨੀ ਗਰੁੱਪ ਨੂੰ ਦੇ ਦਿੱਤਾ ਗਿਆ ਹੈਗਾ ਕੀਨੀਆ ਦੇ ਵੱਲੋਂ।